ਹੜ੍ਹਾਂ ਦੀਆਂ ਉੱਚੀਆਂ ਲਹਿਰਾਂ ਨੇ ਪੰਜਾਬ ਦੇ ਕਈ ਪਿੰਡਾਂ ਨੂੰ ਜ਼ਮੀਨਦੋਜ਼ ਕਰ ਦਿੱਤਾ ਨੇ। ਲੋਕ ਉੱਚੀਆਂ ਥਾਵਾਂ ਅਤੇ ਛੱਤਾਂ ਤੇ ਰਹਿਣ ਨੂੰ ਮਜਬੂਰ ਹਨ। ਚੁਣੌਤੀਆਂ ਬਹੁਤ ਵੱਡੀਆਂ ਹਨ। ਇਹਨਾਂ ਚੁਣੌਤੀਆਂ ਵਿੱਚ ਇੱਕ ਵੱਡੀ ਚੁਣੌਤੀ ਹੈ ਰਹਿਣ ਦੀ, ਖਾਸ ਕਰਕੇ ਉਹਨਾਂ ਦੀ ਜਿਨ੍ਹਾਂ ਦੇ ਪੱਕੇ ਘਰ ਨਹੀਂ ਹੈ। ਮੈਂ ਖੜਾ ਅਜਨਾਲੇ ਦੇ ਇੱਕ ਅੰਡਰ ਕੰਸਟਰਕਸ਼ਨ ਪੁੱਲ ਦੇ ਉੱਤੇ। ਇੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਛੇ ਪਰਿਵਾਰ ਇੱਥੇ ਰਹਿ ਰਹੇ ਨੇ। ਅਜਨਾਲੇ ਦੇ ਵਿੱਚ ਰਹਿੰਦੇ ਸੀ ਸੱਕੀ ਨਾਲੇ ਦੇ ਨਾਲ, ਲੇਕਿਨ ਉੱਥੇ ਪਾਣੀ ਬਹੁਤ ਜ਼ਿਆਦਾ ਆ ਗਿਆ, ਜਿਸ ਕਰਕੇ ਉਹਨਾਂ ਨੂੰ ਇੱਥੇ ਆ ਕੇ ਪਨਾਹ ਲੈਣੀ ਪਈ। ਸਭ ਤੋਂ ਪਹਿਲਾਂ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਤਸਵੀਰਾਂ ਦਿਖਾਓ। ਲਗਭਗ ਇੱਥੇ ਚਾਰ ਪੰਜ ਸੌ ਦੇ ਕਰੀਬ ਜਾਨਵਰ ਹੈ, ਉਸ ਤੋਂ ਇਲਾਵਾ ਛੇ ਪਰਿਵਾਰ ਹੈ, ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਇੱਥੇ ਆ ਕੇ ਰਹਿਣਾ ਪੈ ਰਿਹਾ ਹੈ। ਇਹਨਾਂ ਦੇ ਪੱਕੇ ਮਕਾਨ ਤਾਂ ਨਹੀਂ ਸੀ, ਪਰ ਉੱਥੇ ਰਹਿਣ ਦੇ ਲਈ ਬਹੁਤ ਕੁਝ ਸੀ, ਪਰ ਹੁਣ ਇਹਨਾਂ ਨੂੰ ਅਜਿਹੇ ਹਾਲਾਤਾਂ 'ਚ ਰਹਿਣਾ ਪੈ ਰਿਹਾ। ਤੁਸੀਂ ਦੇਖ ਰਹੇ ਹੋ ਲਗਾਤਾਰ ਬਾਰਿਸ਼ ਹੋ ਰਹੀ ਹੈ, ਜ਼ਮੀਨ ਦੇ ਉੱਤੇ ਪੈਰ ਨਹੀਂ ਰੱਖਿਆ ਜਾ ਰਿਹਾ। ਮੈਂ ਵੀ ਬੜੇ ਆਰਾਮ ਨਾਲ ਪੈਰ ਰੱਖ ਰਿਹਾ। ਗੱਲਬਾਤ ਕਰ ਲੈਂਦੇ ਹਾਂ ਇਹਨਾਂ ਨਾਲ ਅ, ਕਿ ਕਦੋਂ ਇੱਥੇ ਆਏ ਤੇ ਕਿਸ ਤਰ੍ਹਾਂ ਹੋਇਆ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਤਸਵੀਰਾਂ ਹੋਰ ਦਿਖਾ ਦੇਵਾਂ। ਤੁਸੀਂ ਦੇਖੋ ਕਿ ਆਮ ਤੌਰ ਤੇ ਲੋਕ ਰਹਿੰਦੇ ਨੇ ਤੇ ਇੱਕ ਜਗ੍ਹਾ ਪੱਕੀ ਬਣਾਈ ਹੁੰਦੀ ਖਾਣ ਪੀਣ ਲਈ। ਇੱਥੇ ਇੱਕ ਛੋਟਾ ਜਿਹੀ ਬੱਚੀ ਦੇਖੋ ਖਾਣਾ ਬਣਾ ਰਹੀ ਹੈ ਆਪਣੇ ਪਰਿਵਾਰ ਦੇ ਲਈ। ਗੱਲਬਾਤ ਕਰ ਲੈਂਦੇ ਆ। ਭਾਜੀ, ਤੁਹਾਡਾ ਨਾਮ?
ਆਪਣਾ ਨਾਮ ਜੀ ਸਦੀਕ।
ਸਦੀਕ, ਕਿੱਥੇ ਰਹਿਣ ਵਾਲੇ ਹੋ?
ਅਜਨਾਲਾ ਸੱਖੀ ਪੁਲ ਦੇ।
ਅੱਛਾ, ਕੀ ਹੋਇਆ ਕੀ ਹੈ?
ਹੋਇਆ ਸਰ, ਪਾਣੀ ਨੇ ਬਹੁਤ ਮਾਰ ਪਾਈ ਹੈ। ਸਾਡਾ ਉੱਥੇ ਸਾਰੀਆਂ ਸੰਦ ਸਮਾਨ ਸਾਰਾ ਕੁਝ ਡੁੱਬਿਆ ਪਿਆ, ਰੁੜ ਗਿਆ ਸਾਰਾ ਕੁਝ, ਕੋਈ ਸਮਾਨ ਵੀ ਸੁਰੱਖਿਅਤ ਨਿਕਲਿਆ। ਸਾਨੂੰ ਇੱਥੇ ਆ ਵੇਖ ਲਓ ਕਿੰਨਾ, ਕੋਈ ਚਾਰੇ ਦੀ ਸੁਵਿਧਾ ਨਹੀਂ, ਕੋਈ ਚਾਰ ਨਹੀਂ, ਕੋਈ ਚਾਰਾ ਨਹੀਂ, ਕੁਝ ਨਹੀਂ, ਕੋਈ ਖਾਣ ਪੀਣ ਦਾ ਸਮਾਨ ਕੋਈ ਕੁਝ ਨਹੀਂ ਹੈਗਾ।
ਤੇ ਕੀ- ਅਹ ਉੱਥੇ ਕਿੰਨਾ ਕੁ ਪਾਣੀ ਆ ਚੁੱਕਿਆ ਸੀ?
ਪਾਣੀ ਉੱਥੇ ਸਰ, ਉੱਥੇ ਕੋਈ ਹਿਸਾਬ ਹਿਸਾਬ ਕਿਤਾਬ ਹੀ ਨਹੀਂ, ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਹੈ, ਸਾਰਾ ਇਲਾਕਾ ਡੁੱਬਿਆ ਪਿਆ।
ਇੱਥੇ ਛੇ ਪਰਿਵਾਰਾਂ ਨੇ, ਕਿੰਨੇ ਮੈਂਬਰ ਨੇ ਛੇ ਪਰਿਵਾਰਾਂ ਦੇ?
ਇੱਥੇ ਮੈਂਬਰ ਤੇ ਸਰ ਆਪਣਾ ਆਪਣੇ ਕਿਸੇ ਦੇ ਛੇ ਸੱਤ ਮੈਂਬਰ ਹੈ, ਕਿਸੇ ਦੇ ਚਾਰ ਮੈਂਬਰ ਹੈ, ਕੋਈ ਪੰਜ ਮੈਂਬਰ ਹੈ, ਕੋਈ ਇੱਦਾਂ ਜੀ ਆ ਜਾਂਦੇ ਸਾਰੇ।
ਤੇ ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ?
ਇੱਥੇ ਅੱਜ ਪੰਜ ਛੇ ਦਿਨ ਹੋ ਗਏ ਸਾਨੂੰ ਵੀ ਕਰਦੇ।
ਤੇ ਉੱਥੇ ਜਾ ਕੇ ਦੇਖਿਆ ਆਪਣੀ ਜਗ੍ਹਾ ਤੇ ਕਿ ਕੀ ਹਾਲਾਤ ਨੇ?
ਉੱਥੇ ਹਾਲਾਤ ਸਰ ਵੇਖਿਆ, ਉੱਥੇ ਸਾਰਾ ਕੁਝ ਡੁੱਬਿਆ ਪਿਆ ਹੈ ਸਾਡਾ, ਜੋ ਖੁਰਲੀਆਂ ਸਾਡੇ, ਜੋ ਇੰਜਣ ਟੋਕੇ, ਜੋ ਨਿੱਕਾ ਮੋਟਾ ਸਮਾਨ ਸਾਰਾ ਕੁਝ ਡੁੱਬਿਆ ਪਿਆ, ਰੁੜ ਰੜ ਗਿਆ, ਬਾਂਸ ਜੋ ਸਾਡੀਆਂ ਝੁੱਗੀਆਂ ਸੀ, ਬਾਕੀ ਮੇਨ ਸਮਾਨ ਕੋਈ ਨਿਕਲਿਆ ਹੀ ਨਹੀਂ।
ਤੁਹਾਨੂੰ ਹੋਰ ਕੁਝ ਤਸਵੀਰਾਂ ਦਿਖਾਣਾ ਹੈ। ਦੇਖੋ ਤੁਸੀਂ, ਆਲੇ ਦੁਆਲੇ ਓਪਨ ਹੈ। ਰਾਤ ਨੂੰ ਜਦੋਂ ਤੇਜ਼ ਬਾਰਿਸ਼ ਆਂਦੀ ਤੇ ਇਹਨਾਂ ਨੂੰ ਮਜਬੂਰ ਹੋਣ ਹੋਣਾ ਪੈਂਦਾ ਇੱਥੇ ਰਹਿਣ ਨੂੰ। ਕੀ ਨਾਮ ਹੈ ਜੀ ਤੁਹਾਡਾ?
ਸ਼ੌਂਕੀ ਮੇਰਾ ਨਾਂ।
ਸ਼ੌਂਕੀ, ਕਿਸ ਤਰ੍ਹਾਂ ਰਹਿ ਗੁ- ਰਹਿ ਗੁਜ਼ਰ ਹੋ ਰਿਹਾ ਹੈ?
ਇਹ ਤੁਹਾਡੇ ਸਾਹਮਣੇ ਹੀ ਜੋ ਇਹ ਤੁਹਾਡੇ ਸਾਹਮਣੇ ਹੋ ਰਿਹਾ ਹੈ, ਟਾਈਮ ਪਾਸ ਡੇ ਕਰਨ ਹੋ ਰਿਹਾ ਹੈ, ਕਿਸ ਤਰ੍ਹਾਂ ਰਿਹਾ ਉਹਨੂੰ।
ਸਰਕਾਰ ਦੇ ਰਾਹਤ ਕਾਰਜ ਕਿੰਨੇ ਕੁ ਨੇ?
ਸਰਕਾਰ ਦੇ ਕੀ ਕਰ ਸਕਦਾ ਸਰਕਾਰ ਹੁਣ ਕਰੂ ਮਦਦ, ਠੀਕ ਹੈ।
ਤੁਹਾਡੇ ਸਾਹਮਣੇ ਹੀ ਹੈ, ਸਾਨੂੰ ਕੋਈ ਬੰਡਲ ਇੱਕ ਚਾਰ ਦਾ ਜਾਂ ਕੋਈ ਚੋਕਰ ਦੀ ਫੀਡ ਦੀ ਬੋਰੀ ਕੁਛ ਨਹੀਂ, ਭੁੱਖੇ ਡੰਗਰ ਸਾਡੇ। ਆਹ ਤਰਪਾਲਾਂ ਅਸੀਂ ਮੁੱਲ ਲੈ ਗਿਆ, ਸਾਨੂੰ ਤਰਪਾਲਾਂ ਤੱਕ ਨਹੀਂ ਮਿਲੀਆਂ।
ਲੋਕ ਰਾਹਤ ਕਾਰਜ ਤਾਂ ਬਹੁਤ ਭੇਜਦੇ ਨੇ, ਪਰ ਤੁਹਾਡੇ ਤੱਕ ਪਹੁੰਚਦੇ
ਸਾਡੇ ਕੋਲ ਕੱਖ ਨਹੀਂ ਪਹੁੰਚਿਆ।
ਕੋਈ ਵੀ ਇੱਥੇ ਵੇਖ ਲਓ, ਕੁਝ ਵੀ ਹੈ, ਕੋਈ ਸਮਾਨ ਸਾਡੇ ਕੋਲ ਪਿਆ, ਤਰਪਾਲਾਂ ਵੀ ਅਸੀਂ ਮੁੱਲ ਲੈਂਦੀਆਂ।
ਡੰਗਰ ਭੁੱਖੇ
ਕੋਈ ਚਾਰਾ ਨਹੀਂ ਸਾਨੂੰ, ਕੋਈ ਰਾਸ਼ਨ ਪਾਣੀ ਨਹੀਂ, ਕੋਈ ਕੱਖ ਨਹੀਂ ਮਿਲਿਆ।
ਬੱਚੇ ਕਿੰਨੇ ਕੁ ਨਾਲ ਹੈ ਤੁਹਾਡੇ ਨਾਲ?
ਬੱਚੇ ਦੇ
ਸਾਡੇ ਛੋਟੇ ਛੋਟੇ ਕਾਫੀ ਹੈ ਵਿਚਾਰੇ।
ਹਾਂਜੀ, ਕੋਈ ਪੰਜ ਛੇ ਦੇ ਵੱਧ ਹੀ ਹੋਣੇ।
ਪੜ੍ਹਾਈ ਵੀ ਕਰਦੇ ਨੇ ਬੱਚੇ?
ਪੜ੍ਹਾਈਆਂ ਸਰ ਪਹਿਲਾਂ ਕਰਦੇ ਸੀ ਸਕੂਲਾਂ ਦੀ, ਹੁਣ ਇਸ ਕਾ ਦੀ ਪੜ੍ਹਾਈ।
ਇੱਥੇ ਪੜ੍ਹਾਈ ਫਿਰ ਮੁਸ਼ਕਿਲ ਹੋ ਜਾਂਦੀ ਹੋਈ।
ਹਾਂਜੀ, ਬੰਦ ਹੀ ਹੁਣ ਸਾਰਾ ਕੁਝ, ਪੜ੍ਹਾਈਆਂ ਪੜੂਈਆਂ।
ਕੀ ਨਾਮ ਹੈ ਬੇਟੇ ਤੇਰਾ? ਕੀ ਨਾਮ ਹੈ?
ਹੇਮਣਾ।
ਹੇਮਨਾ, ਕੀ ਕਰਦੀ ਵੈਸੇ? ਰੋਟੀ ਬਣਾ ਰਹੀ ਸੀ? ਕਿੰਦੇ ਲਈ ਬਣਾ ਰਹੀ ਸੀ? ਕਿੰਦੇ ਲਈ ਰੋਟੀ ਕਿੰਦੇ ਲਈ ਬਣਾ ਰਹੀ ਸੀ?
ਪਾਪਾ ਲਈ।
ਪਾਪਾ ਲਈ। ਕਿੰਨੀ ਉਮਰ ਹੈ ਤੇਰੀ? ਨੌ ਸਾਲ ਦੀ ਹੈ। ਇਹ ਤੇ ਨੌ ਸਾਲ ਦੀ ਰੋਟੀ ਬਣਾ ਲੈਂਦੀ ਬੱਚੀ?
ਹਾਂਜੀ, ਮੇਰਾ ਸਿੰਘ ਵੀ ਹੋ।
ਹਾਂਜੀ, ਅੱਛਾ, ਨਹੀਂ ਇਹ ਵੀ ਮੈਂ ਦੇਖਿਆ ਬਣਾ ਰਹੀ ਸੀ।
ਭਰਜਾਈ ਬਣਾ ਰਹੀ ਸੀ। ਹਾਂ, ਇਹ ਬਣਾ ਰਹੀ ਸੀ ਹਨਾ ਹਨਾ।
ਤੇ ਤੁਸੀਂ ਦੇਖ ਸਕਦੇ ਹੋ ਜਿੱਥੇ ਅ, ਮਨ ਦੇ ਵਿੱਚ ਦੁੱਖ ਆਂਦਾ, ਉੱਥੇ ਇੱਕ ਛੋਟੀ ਜੀ ਖੁਸ਼ੀ ਵੀ ਹੈ ਕਿ ਛੋਟੇ ਛੋਟੇ ਬੱਚੇ ਆਪਣੇ ਪਰਿਵਾਰ ਦੇ ਲਈ ਰੋਟੀ ਬਣਾ ਰਹੇ। ਅਸੀਂ ਦੇਖ ਰਹੇ ਸੀ ਤਸਵੀਰਾਂ ਤੇ ਰੋਟੀ ਬਣਾ ਰਹੀ ਹੈ। ਸੋ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੁਸ਼ਕਿਲ ਹੈ। ਮੈਂ ਸਿਰਫ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਹਾਂ ਰਾਹਤ ਕਾਰਜ ਕਰਨ ਵਾਲਿਆਂ ਲਈ, ਤੁਸੀਂ ਉੱਥੇ ਸਮਾਨ ਪਹੁੰਚਾ ਰਹੇ ਹੋ ਜਿੱਥੇ ਬਹੁਤ ਜ਼ਿਆਦਾ ਪਹੁੰਚ ਚੁੱਕਿਆ ਹੈ। ਜ਼ਰੂਰਤ ਹੈ ਅਜਿਹੀਆਂ ਥਾਵਾਂ ਤੇ ਜਿੱਥੇ ਰਹਿਣਾ ਗੁਜ਼ਰ ਮੁਸ਼ਕਿਲ ਹੋ ਚੁੱਕਿਆ ਹੈ। ਇਹਨਾਂ ਨੂੰ ਜ਼ਰੂਰਤ ਹੈ ਚਾਰੇ ਦੀ, ਅਚਾਰ ਦੀ। ਸੋ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਅਗਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਹ ਸੱਕੀ ਨਾਲੇ ਦੇ ਨਾਲ ਲੋਕ ਆਏ ਨੇ ਤੇ ਇਹ ਕਿਹੜੀ ਰੋਡ ਹੈ ਜੀ, ਇਹ ਵੀ ਦੱਸ ਦਿਓ।
ਗੁੱਜਾ ਪੀਰ ਹੈ, ਫਤਿਹਗੜ੍ਹ ਰੋਡ ਚੂੜੀਆਂ।
ਗੁੱਜਾ ਪੀਰ ਫਤਿਹਗੜ੍ਹ ਚੂੜੀਆਂ ਦੇ ਅੰਡਰ ਕੰਸਟਰਕਸ਼ਨ ਜਿਹੜਾ ਪੁਲ ਹੈ ਉਹਦੇ ਨਾਲ ਇਹ ਰਹਿ ਰਹੇ ਨੇ। ਅ, ਤੁਸੀਂ ਆਪਣੀ ਆਪ- ਜੋ ਵੀ ਤਿਲ ਫੁੱਲ ਹੈ ਇੱਥੇ ਜ਼ਰੂਰ ਭੇਜ ਭੇਜੋ। ਮੇਰੇ ਨਾਲ ਇੱਕ ਦੋ ਪਰਿਵਾਰ ਇਹ ਅਜਿਹੇ ਵੀ ਹੈ ਜਿਨ੍ਹਾਂ ਦਾ ਬਿਲਕੁਲ ਸਭ ਕੁਝ ਤਬਾਹ ਹੋ ਗਿਆ। ਕਿੱਥੋਂ ਦੇ ਰਹਿਣ ਵਾਲੇ?
ਚਾੜਪੁਰੋਂ ਜੀ।
ਚਾੜਪੁਰ ਤੋਂ?
ਹਾਂ, ਚਾੜਪੁਰ।
ਕਿੱਥੇ ਰਹਿੰਦੇ ਹੋ?
ਦਰਿਆ ਦੇ ਉੱਤੇ।
ਦਰਿਆ ਦੇ ਉੱਤੇ ਰਹਿੰਦੇ ਸੀਗੇ। ਤੇ ਹੁਣ ਕੀ ਹਾਲਾਤ ਹੈ ਘਰ ਦੇ?
ਹੋਰ ਜੀ ਡੰਗਰ ਹੀ ਭਈਏ, ਸਮਾਨ ਸਮੂਨ ਦਾ ਵੀ ਬੜੇ ਮਜ਼ੇ ਰਾਹ ਦੇ ਉੱਥੇ ਰਹਿ ਗਏ, ਮਸਾਂ ਡੰਗਾ ਬਜਾਏ। ਹਾਂਜੀ, ਸਮਾਨ ਸਮੂਨ ਵੀ ਰੁੜ ਗਿਆ ਜੀ।
ਕਿੰਨੇ ਡੰਗਰ ਸੀਗੇ?
ਡੰਗਰ ਹੈ ਆਪਣੇ ਕੋਲ ਕੋਈ ਪੰਜਾਹ ਸੱਠ।
ਪੰਜਾਹ ਸੱਠ ਡੰਗਰ ਹੈ। ਤੇ ਪਰਿਵਾਰ ਦੇ ਮੈਂਬਰ ਕਿੰਨੇ ਸੀਗੇ?
ਮੈਂਬਰ ਹੈ ਅਸੀਂ ਕੋਈ ਬਾਰਾਂ ਤੇਰਾਂ।
ਤੁਸੀਂ ਆਪ ਹੀ ਆਏ ਜਾਂ ਲੋਕਾਂ ਨੇ ਆ ਕੇ ਬਚਾਇਆ ਤੁਹਾਨੂੰ?
ਨਹੀਂ, ਆ ਵੀ ਜੀ ਲੋਕਾਂ ਨੇ ਬਜਾਏ, ਵਿੱਚ ਲੋਕ ਵੀ ਪਏ। ਹਾਂਜੀ।
ਕਦੋਂ ਆਇਆ ਪਾਣੀ?
ਪਾਣੀ ਹੋ ਹੀ ਗਿਆ ਹਫ਼ਤਾ ਕੁ।
ਅੱਛਾ।
ਹਾਂਜੀ।
ਇਹ ਰਾਤ ਨੂੰ ਆਇਆ ਜਾਂ ਸਵੇਰ ਵੇਲੇ, ਕਿਸ ਤਰ੍ਹਾਂ?
ਨਹੀਂ, ਰਾਤ ਹੀ ਆਇਆ ਜੀ।
ਤੇ ਪਤਾ ਲੱਗ ਗਿਆ ਸੀ ਆਉਣ ਤੋਂ ਪਹਿਲਾਂ ਕਿਸ ਤਰ੍ਹਾਂ ਬਚਾਅ?
ਉਹ ਪਾਣੀ ਦੀ ਆਵਾਜ਼ ਆ ਗਈ ਨਾ ਫਿਰ।
ਅੱਛਾ।
ਹਾਂਜੀ, ਥੋੜਾ ਸਮਾਨ ਵੀ ਰੁੜ ਗਿਆ, ਥੋੜਾ ਹੀ ਲੱਜਿਆ ਗਿਆ ਮੰਜੇ ਮੁੰਜੇ।
ਪਿੱਛੇ ਰੋਲਾ ਰੋਲਾ ਪੈ ਗਿਆ ਨਾ ਪਾਣੀ ਦੀ ਜਦੋਂ।
ਅੱਛਾ, ਪਿੱਛੇ ਰੋਲਾ ਪੈ ਗਿਆ।
ਹਾਂਜੀ।
ਫਿਰ?
ਜਦੋਂ ਆਪਾਂ ਚਾੜ ਪਰ ਰੋਲਾ ਪੈ ਗਿਆ, ਜਾਨੇ ਪਾਣੀ ਆ ਗਿਆ, ਲੋਸਮੈਂਟ ਹੋ ਗਏ, ਨਿਕਲ ਜਾਓ ਡੇਰੇ ਡੇਰਿਆਂ ਡੂਰਿਆਂ ਦੇ। ਫਿਰ ਇਹਨਾਂ ਨੇ ਕੋਸ਼ਿਸ਼ ਕੀਤੀ ਭੱਜਣ ਦੀ, ਇਕੱਲੇ ਡੰਗਰ ਹੀ ਲੈ ਕੇ ਭੱਜੇ ਵਿਚਾਰੇ, ਇਹਨਾਂ ਨੇ ਕੁਝ ਲੈ ਲਿਆ ਨਹੀਂ ਕੁਝ, ਬੱਚੇ ਬੁੱਚੇ ਡੰਗਰ ਲੈ ਕੇ ਆਏ। ਬਾਕੀ ਸਮਾਨ ਇਹਨਾਂ ਦਾ ਪਰਾਲੀ ਸੀ, ਕੱਖ ਕੂੜਾ ਤੈਨੂੰ ਪਤਾ ਸਿਆਲ ਵਾਸਤੇ ਇਕੱਠਾ ਕੀਤਾ ਹੁੰਦਾ, ਗਰਮੀਆਂ ਵਾਸਤੇ, ਉਹ ਸਾਰਾ ਰੁੜ ਰੜ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇਹਦਾ ਤੇ ਬਾਬਾ ਹੀ ਹੋ ਗਿਆ ਵਿਚਾਰਾ। ਦੋ ਡੇਰੇ ਆਏ, ਇੱਕ ਆ ਪਰਲਾ ਵੀਰ ਆਇਆ, ਇਹਨਾਂ ਡੰਗਰ ਸੌ ਡੇਢ ਸੌ ਡੰਗਰ ਇਹਨਾਂ ਦਾ, ਇਹ ਕਿੱਥੇ ਡੱਕੇ ਵਿਚਾਰੇ ਤੇ ਦੇਖ ਡੰਗਰ ਵੇਖ ਵਿਚਾਰੇ ਭੁੱਖੇ ਭਾਣੇ ਆ। ਜਦੋਂ ਆਪਾਂ ਤੂੜੀਆਂ ਦੀਆਂ ਟਰਾਲੀਆਂ ਜਾਂਦੀਆਂ, ਚਾਰ ਵਾਲੀਆਂ ਜਾਂਦੀਆਂ, ਅਸੀਂ ਰੋਕੀਏ, ਉਦੋਂ ਪਿੰਡਾਂ ਪੁੰਡਾਂ ਵਾਲਿਆਂ ਦੇ ਇਹਦੇ ਸੁੱਕੇ ਦਾ ਜਗ੍ਹਾ ਤੇ ਬੈਠੇ ਆ, ਕੋਈ ਸਮਾਨ ਨਹੀਂ ਸਾਨੂੰ ਦਿੰਦਾ ਕੋਈ ਵੀ, ਨਾ ਸਾਨੂੰ ਅਜੇ ਤੱਕ ਰਾਸ਼ਨ ਆਇਆ।
ਰਾਸ਼ਨ ਵਾਲੇ ਕੋਲ ਖਲੋਈਏ ਜਾ ਕੇ ਤੇ ਉਹ ਵੀ ਨਹੀਂ ਰਾਸ਼ਨ ਦਿੰਦੇ, ਆਖਦੇ ਅੱਗੇ ਅੱਗੇ ਜਾਓ, ਅੱਗੇ ਜਾਓ। ਜਿਸ ਤਰ੍ਹਾਂ ਤੁਸੀਂ ਸਿਫਾਰਸ਼ਾਂ ਪਈ ਜਾਂਦੀਆਂ ਨੇ, ਆਪਣੇ ਆਪਣੇ ਬੰਦੇ ਹੁੰਦੇ ਆ ਅੱਗੇ, ਇਸ ਤਰ੍ਹਾਂ ਸਿਫਾਰਸ਼ਾਂ ਦੇ ਟਰਾਲੀਆਂ ਟਰੂਲੀਆਂ ਸਾਰੀਆਂ ਅੱਗੇ ਲੈ ਕੇ ਜਾਂਦੇ ਆ।
ਜੀ।
ਇੱਥੇ ਜਦੋਂ ਵੀ ਟਰਾਲੀ ਖਿਲਾਰੀਏ, ਕੋਈ ਨਹੀਂ ਸਾਨੂੰ ਦਿੰਦਾ ਟਰਾਲੀ। ਤਗੜੇ ਤਗੜਾ, ਹਾਂਜੀ ਹਾਂਜੀ, ਜਿੰਦਾ ਸਿਫਾਰਸ਼ ਪੈ ਜਾਂਦੀ ਤਗੜਿਆਂ ਬੰਦਿਆਂ ਦੀ, ਉਹ ਅੱਗੇ ਲੈ ਕੇ ਭੱਜ ਜਾਂਦੇ ਆ।
ਅੱਛਾ, ਨਹੀਂ ਕੋਈ ਖਿਲਾਰਦਾ।
ਆਂਦੇ ਸਾਡੇ ਵਾਸਤੇ ਆਂਦੇ ਨਾ ਗੁੱਜਰ ਸੌਖੇ ਆ, ਇਹ ਸੜਕਾਂ ਸੁੜਕਾਂ ਤੇ ਚਾਰ ਲੈਂਦੇ ਆ। ਦੱਸੋ ਸੜਕਾਂ ਦੇ ਅਸੀਂ ਕਿਸ ਤਰ੍ਹਾਂ ਚਾਰੀਏ ਡੰਗਰ? ਸੜਕਾਂ ਦੇ ਬੂਟੇ ਲੱਗੇ ਆ, ਇੰਨਾ ਡੰਗ ਮਾਲ ਕਿੱਥੇ ਖੜੀਏ ਸੜਕਾਂ ਦੇ? ਸਾਡਾ ਤੇ ਬਹੁਤ ਮੰਦਾ ਹਾਲ ਹੋ ਜਾਣਾ ਇੱਥੇ ਬਾਈਪਾਸ ਦੇ, ਅਸੀਂ ਬਹੁਤ ਮੰਦਾ ਹਾਲ ਹੈ ਸਾਡਾ ਇੱਥੇ।
ਜੀ, ਬਹੁਤ।
ਸਾਨੂੰ ਕੋਈ ਰਾਸ਼ਨ ਨਹੀਂ ਆਉਂਦਾ, ਕੁਛ ਨਹੀਂ ਆਉਂਦਾ। ਸਾਨੂੰ ਔਜਲੇ ਸਾਹਿਬ ਨੇ ਸਾਨੂੰ ਸਗੋਂ ਚੋਖਰ ਚਾਖਰ ਦੇ ਫੀਡ ਫੂਡ ਦਿੱਤਾ ਸੀ, ਪੰਜ ਸੱਤ ਬੋਰੀਆਂ ਉਹਨਾਂ ਦਿੱਤਾ। ਪੰਜਾਂ ਸੱਤਾਂ ਬੋਰੀਆਂ ਨਾਲ ਕੀ ਬਣਨਾ? ਡੰਗਰ ਬਹੁਤ ਹੈ ਨਾ।
ਕਿੰਨੇ ਕੁ ਦਿਨ ਇੱਥੇ ਲੱਗ ਜਾ ਸਕਦੇ ਨੇ, ਤੁਹਾਨੂੰ ਕੀ ਲੱਗਦਾ?
ਇੱਥੇ ਸਾਨੂੰ ਮਹੀਨਾ ਲੱਗ ਜਾਣਾ ਅਜੇ। ਤੈਨੂੰ ਪਤਾ ਕਿੱਥੇ ਜਾਈਏ ਮਹੀਨਾ ਇੱਕ? ਪਾਣੀ ਚ ਆਹ ਦਰਿਆ ਦੇ ਬਹੁਤ ਪਾਣੀ ਹੈ ਅਜੇ। ਅਜੇ ਆਂਦੇ ਪਿੱਛੋਂ ਫਿਰ ਪਾਣੀ ਦੀ ਆਵਾਜ਼ ਆਉਣ ਡਈ ਆ, ਤੇ ਕਿੱਥੇ ਜਾਈਏ ਅਸੀਂ? ਸਾਨੂੰ ਕੱਖ ਪੂਰਾ ਨਹੀਂ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੇ ਮੈਂ ਇਹੀ ਕਹਿਣਾ ਚਾਹੁੰਦਾ ਵਾਂ, ਜਿਹੜੇ ਲੋਕ ਇਹ ਵੀਡੀਓ ਦੇਖ ਰਹੇ ਨੇ, ਜੇ ਤੁਸੀਂ ਸੋਚ ਕੇ ਆਏ ਹੋ ਕਿ ਰਾਹਤ ਕਾਰਜ ਕਰਨੇ ਆ ਤਾਂ ਇੱਦਾਂ ਨਾ ਸੋਚੋ ਕਿ ਜਿੱਥੇ ਉਹ ਹੈ ਇਹਨਾਂ ਦਾ ਵੀ ਰਹਿ ਗੁਜ਼ਰ ਬਹੁਤ ਮੁਸ਼ਕਿਲ ਹੋ ਰਿਹਾ ਹੈ, ਇਹ ਰੋਕਦੇ ਨੇ। ਇਹ ਵੀ ਇੱਕ ਬਹੁਤ ਵੱਡੀ ਤਰਾਸਦੀ ਕਹਿ ਸਕਦੇ ਆ ਜਾਂ ਇੱਕ ਬਹੁਤ ਮਤਲਬ ਦੁਖਦਾਈ ਗੱਲ ਕਹਿ ਸਕਦੇ ਆ। ਅਗਰ ਕੋਈ ਤੁਸੀਂ ਸੌਦਾ ਲੈ ਕੇ ਆਏ ਹੋ, ਸਮਾਨ ਲੈ ਕੇ ਆਏ ਹੋ, ਜਿਸ ਨੂੰ ਜ਼ਰੂਰਤ ਹੈ ਉਸ ਨੂੰ ਨਹੀਂ ਦਿਓਗੇ, ਸਿਫਾਰਸ਼ੀ ਨੂੰ ਦਿਓਗੇ, ਤਾਂ ਤੁਹਾਡੀ ਜਿਹੜੀ ਸੇਵਾ ਹੈ ਪੂਰੀ ਨਹੀਂ ਹੋ ਸਕਦੀ। ਸੋ ਇੱਕੋ ਹੀ ਬੇਨਤੀ ਹੈ ਕਿ ਆਓ ਇੱਥੇ ਦੇਖੋ, ਜੇ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਨੂੰ ਜ਼ਰੂਰਤ ਹੈ ਤੇ ਇਹਨਾਂ ਨੂੰ ਜ਼ਰੂਰ ਸਮਾਨ ਦੇ ਕੇ ਜਾਓ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਅਜਨਾਲਾ।